ਮਹਾਰਾਜਾ ਰਣਜੀਤ ਸਿੰਘ ਜੀ ਦਾ ਸੁਭਾਅ ਬਹੁਤ ਹੀ ਨਰਮ ਦਿਲ ਸੀ, ਦਿਲ ਦੇ ਬਹੁਤ ਅੱਛੇ ਸੀ। ਉਹਨਾਂ ਨੇ ਕਦੇ ਵੀ ਬੇਗੁਨਾਹ ਤੇ ਹੱਥ ਨਹੀਂ ਚੱਕਿਆ। ਉਹ ਜਦੋਂ ਵੀ ਉਹਨਾਂ ਦੀਆਂ ਲੜਾਈਆਂ ਹੋਈਆਂ ਪਹਾੜੀ ਰਾਜਿਆਂ ਦੇ ਨਾਲ, ਤਾਂ ਉਹਨਾਂ ਨੇ ਹਮੇਸ਼ਾ ਮਹੀਨਾ ਦੋ ਦੋ ਮਹੀਨੇ ਕਿਲ੍ਹੇ ਨੂੰ ਘੇਰ ਕੇ ਰੱਖਦੇ ਸੀ ਕਿ ਜੋ ਪਹਾੜੀ ਰਾਜੇ ਨੇ, ਮੁਗਲ ਨੇ, ਉਹ ਸਾਨੂੰ ਆਤਮ ਸਮਰਪਣ ਕਰ ਦੇਣ, ਕਿ ਲਹੂ ਖੂਨ ਡੋਲ੍ਹ ਵੀ ਲੜਾਈ ਨਾ ਹੋਵੇ, ਨਾ ਹੀ ਉਹਨਾਂ ਦਾ ਨੁਕਸਾਨ ਹੋਵੇ ਅਤੇ ਨਾ ਹੀ ਸਾਡੇ ਸਿੰਘਾਂ ਦਾ ਨੁਕਸਾਨ ਹੋਵੇ। ਇਸ ਤਰ੍ਹਾਂ ਦਾ ਸੁਭਾਅ ਸੀ। ਜਦੋਂ ਵੀ ਕਿਤੇ ਜਾਂਦੇ ਲੜਾਈ 'ਤੇ, ਜੰਗ ਜਿ ਜਿੰਨੀਆਂ ਵੀ ਲੜਾਈਆਂ ਹੋਈਆਂ, ਸਾਰੀਆਂ ਜੰਗਾਂ ਜਿੱਤੀਆਂ ਉਹਨਾਂ ਨੇ। ਜੰਗਾਂ ਜਿੱਤਣ ਤੋਂ ਬਾਅਦ ਆਪਦੇ ਦੁਸ਼ਮਣ ਨੂੰ ਵੀ ਹਮੇਸ਼ਾ ਜਗੀਰਾਂ ਦਿੱਤੀਆਂ, ਉਹਨਾਂ ਨੂੰ ਪੈਸੇ ਦਿੱਤੇ ਕਿ ਉਹ ਆਪਣੀ ਜ਼ਿੰਦਗੀ ਸੌਖੀ ਕੱਟ ਲੈਣ। ਔਰ ਦੂਜੀ ਗੱਲ, ਮਹਾਰਾਜਾ ਰਣਜੀਤ ਸਿੰਘ ਦਾ ਸੁਭਾਅ, ਉਹਨਾਂ ਦਾ ਦਿਲ ਇੰਨਾ ਵੱਡਾ ਸੀ ਕਿ ਉਹ ਗਰੀਬਾਂ ਨੂੰ ਗੱਫੇ ਭਰ ਭਰ ਕੇ ਲੱਖਾਂ ਲੱਖਾਂ ਰੁਪਈਆ ਦਾਨ ਦੇ ਦਿੰਦੇ ਸੀ ਕਿ ਆਪਦੀ ਜ਼ਿੰਦਗੀ ਸੌਖੀ ਕੱਟੋ। ਇਸ ਲਈ ਲੋਕ ਉਦੋਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਹੁਤ ਖੁਸ਼ ਸੀ ਅਤੇ ਉਹਨਾਂ ਦੀ ਲੰਮੀ ਉਮਰ ਦੀਆਂ ਹਮੇਸ਼ਾ ਦੁਆਵਾਂ ਕਰਦੇ ਸੀ। ਇਸ ਤਰ੍ਹਾਂ ਦਾ ਸੁਭਾਅ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ।